ਬਾਈ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਕਾਲਾ ਕਮੈਂਟੇਟਰ ਬੀਰੋਕੇ। ਸਾਰਿਆਂ ਦਾ ਪਹਿਲਾਂ ਤਾਂ ਸਵਾਗਤ ਆ ਜਿਹੜੇ ਭਰਾ ਸਾਡੇ YouTube channel ਤੇ, Facebook channel ਤੇ ਜੁੜੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਬੱਛੋਆਣੇ ਦੇ ਟੂਰਨਾਮੈਂਟ ਤੇ ਬਹੁਤ ਪਿਆਰ ਸਤਿਕਾਰ ਬਖਸ਼ਿਆ, ਜਿਉਂਦੇ ਰਹੋ। ਇੱਕ ਨਾ ਬਾਈ, ਕੱਲ ਨੂੰ ਆਪਣੇ ਪਿੰਡ ਅਹਿਮਦਪੁਰ, ਜ਼ਿਲ੍ਹੇ ਮਾਨਸਾ ਦੇ ਵਿੱਚ ਬਹੁਤ ਵਧੀਆ ਕਬੱਡੀ ਕੱਪ ਹੋਣ ਜਾ ਰਹੀ ਆ। ਕੱਲ ਨੂੰ ਫਾਈਨਲ ਦਿਨ ਹੈ। ਕਬੱਡੀ 75 ਕਿਲੋ ਦੇ ਮੈਚ ਹੋਣਗੇ, ਫਿਰ ਉਦੋਂ ਬਾਅਦ ਓਪਨ ਦੇ ਵਿੱਚ ਤਿੰਨ ਖਿਡਾਰੀ ਜਿਹੜੇ ਬਾਹਰੋਂ ਖੇਡਣਗੇ ਤੇ ਵੱਡੇ ਪ੍ਰਾਈਜ਼ ਦਿੱਤੇ ਜਾਣਗੇ। ਬਾਬੇ ਕਿਸ਼ੋਰ ਦਾਸ ਦਾ ਜਿੱਦੀ ਮੇਲਾ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ। ਟੀਮਾਂ ਬਾਰੇ ਜਾਣਕਾਰੀ ਦੇਣੀ ਹੈ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਮਿਲੀ ਹੈ, ਜਿਹੜੀਆਂ ਜਿਹੜੀਆਂ ਟੀਮਾਂ ਬਣ ਰਹੀਆਂ ਨੇ ਉੱਥੇ ਕਿਹੜੇ ਕਿਹੜੇ ਪਲੇਅਰ ਟੀਮਾਂ ਦੇ ਵਿੱਚ ਖੇਡਣ ਜਾ ਰਹੇ ਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ। ਤੇ ਐਂਡ ਤੱਕ ਵੀਡੀਓ ਦੇਖ ਕੇ ਤਾਂ ਸ਼ੇਅਰ ਕਰ ਦਿਆ ਕਰੋ ਹਨਾ, ਫੇਸਬੁੱਕ ਤੇ, YouTube ਤੇ ਜਿਹੜੇ ਜੁੜੇ ਆ। ਸਭ ਤੋਂ ਪਹਿਲੀ ਟੀਮ ਬਣ ਰਹੀ ਆ ਬਈ ਕੁਲਵੀਰ ਬੋੜਾਵਾਲ ਦੀ, ਜਿਹਦੇ ਵਿੱਚ ਖੇਡ ਰਿਹਾ ਹੈਗਾ ਬੀਤਾ ਫਲੇੜਾ ਤੇ ਆਮਨਾ ਭੂੰਦੜ ਵਾਲਾ, ਆਮਨਾ ਭੂੰਦੜ ਤੇ ਜਾਫੀ ਆਮਨਾ ਭੂੰਦੜ ਤੇ ਬੀਤਾ ਫਲੇੜਾ ਹੋਣਗੇ। ਰੇਡਰ ਹੋਊਗਾ ਬੁਲਟ ਸੀਖੂਵਾਸ ਵਾਲਾ, ਜੋ ਕਿ ਨਵੀਂ ਉਮਰ ਦਾ ਮੁੰਡਾ, ਬਹੁਤ ਵਧੀਆ ਕਬੱਡੀਆਂ ਪਾਉਂਦਾ ਹੈ, ਤੇ ਨਾਲ ਕੁਲਵੀਰ ਬੋੜਾਵਾਲ, ਬੇਂਦਰੀ ਸਵਰਨੇ ਹੋਰੀਂ ਹੋਣਗੇ। ਤੇ ਦੂਜੀ ਟੀਮ ਆ ਜਿਹੜੀ ਟੀਮ ਦਾ ਸਭ ਤੋਂ ਵੱਧ ਲੋਕਾਂ ਨੂੰ ਇੰਤਜ਼ਾਰ ਆ, ਕਈ ਮੈਨੂੰ ਮੈਸੇਜ ਆ ਰਿਹਾ, ਕਾਲ ਵਗੈਰਾ ਵੀ ਕਿਹੜੀ ਟੀਮ ਬਣੂਗੀ। ਦੂਜੀ ਟੀਮ ਗੁਰਪ੍ਰੀਤ ਬਰੇ ਸਾਹਿਬ ਦੀ ਬਣੀ ਆ ਜੀ। ਬਰੇ ਸਾਹਿਬ ਵਾਲਾ ਗੁਰਪ੍ਰੀਤ ਆਪਣਾ ਭਰਾ ਨਾ, ਬਹੁਤ ਵਧੀਆ ਇਨਸਾਨ ਆ, ਪਲੇਅਰ ਵੀ ਬਹੁਤ ਵਧੀਆ। ਤੇ ਉਹਦੇ ਨਾਲ ਆਪਣੇ ਇਲਾਕੇ ਦਾ ਟੌਪ ਖਿਡਾਰੀ ਤੇ ਜੱਗੂ ਹਾਕਮ ਵਾਲੀਆ ਖੇਡੂਗਾ ਤੇ ਰੇਡਰ ਖੇਡੂਗਾ ਸ਼ੀਰਾ ਚੱਕ ਅਲੀ ਸ਼ੇਰ ਤੇ ਜਾਫੀਆਂ ਦੇ ਵਿੱਚੋਂ ਸੋਨੀ Fakar ਝੰਡਾ ਖੇਡੂਗਾ। ਇਹ ਦੋ ਟੀਮਾਂ ਹੋ ਗਈਆਂ। ਤੇ ਤੀਜੀ ਟੀਮ ਆ ਗਈ ਬਾਈ ਮੇਜਰ ਮਿਰਗ ਕਲੱਬ ਖੀਵੇ ਦੀ। ਇਹ ਟੀਮ ਵੀ ਬਹੁਤ ਘੈਂਟ ਬਣੀ ਆ। ਜਾਦੂ ਖੀਵਾ, ਲੱਭੂ ਖੀਵਾ ਤੇ ਲਾਡੀ ਹੋਰੀਂ ਭਰਾ ਆਪਣੇ ਜਿਹੜਾ ਪੁਲਿਸ ਆਪਣੀ ਟੀਮ ਬਣਾਉਂਦੇ ਆ ਬਾਈ ਕਾਲਾ ਬਾਬਾ, ਉਹਨਾਂ ਤੋਂ ਜਾਣਕਾਰੀ ਲੈਤੀ ਆ। ਇਹਦੇ 'ਚ ਖੇਡੂਗਾ ਗਗਨ ਨਾਗਰਾ ਜਾਫੀ ਬਾਈ ਤੇ ਖੁਸ਼ੀ ਬੱਛੋਆਣੀਆਂ ਜਾਫੀ, ਬਹੁਤ ਟੌਪ ਕਲਾਸ ਜਾਫੀ ਨੇ ਅੱਜ ਦੇ ਟਾਈਮ ਦੇ। ਤੇ ਰੇਡਰਾਂ ਦੇ ਵਿੱਚੋਂ ਗੱਲ ਕਰੀਏ ਤਾਂ ਮੁੰਡਾ ਸੱਤੀ ਜਰਗੜੀ ਵਾਲਾ ਬਹੁਤ ਵਧੀਆ ਕਬੱਡੀ ਖਿਡਾਰੀ ਹੈ, ਨਰਮ ਜਿਹੇ ਸੁਭਾਅ ਦਾ ਮੁੰਡਾ, ਉਹ ਖੇਡੂਗਾ। ਤੇ ਉਸ ਤੋਂ ਬਾਅਦ ਆ ਗਈ ਬਾਈ ਜੀ ਰੱਤਾ ਥੇ ਦੀ ਟੀਮ। ਤੀਜੀ ਟੀਮ ਆ ਜਿਹੜੀ ਉਹ ਰੱਤੇ ਥੇ ਦੀ ਆ। ਰੱਤੇ ਥੇ ਦੇ ਵਿੱਚ ਖੇਡੂਗਾ ਬਾਈ ਜੀ ਸੋਨੀ ਭਾਦੜਾ, ਆਪਣੇ ਇਲਾਕੇ ਦਾ ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਖਿਡਾਰੀ ਹੈ ਨਾ। ਤੇ ਕੁਲਵਿੰਦਰ ਹੋ ਗਿਆ ਰੱਤੇ ਥੇ ਵਾਲਾ ਜੰਜੂਆ, ਤੇ ਨਾਲ ਖੇਡੂਗਾ ਮਨਦੀਪ ਬੱਲਰਾਂ ਵਾਲਾ ਰੇਡਰ। ਸੋਨੀ ਤੇ ਮਨਦੀਪ ਬੱਲਰਾਂ ਰੇਡਰ ਹੋਣਗੇ, ਨਾਲ ਜੰਜੂਆ ਤੇ ਕੁਲਵਿੰਦਰ ਰੱਤਾ ਥੇ। ਤੇ ਜਾਫੀ ਖੇਡੂਗਾ ਬੱਬੂ ਝਲੇੜੀ ਵਾਲਾ ਮੁੰਡਾ, ਪੰਡਤਾਂ ਦਾ ਬੱਲੇ ਬੱਲੇ ਕਰਵਾਊਗਾ, ਹੋਣਗੀਆਂ ਗੱਲਾਂ ਵੱਡੀਆਂ ਕੱਲ ਨੂੰ। ਤੇ ਉਦੋਂ ਬਾਅਦ ਟੀਮ ਆ ਗਈ ਲਾਡੀ ਆਪਣਾ ਟੀਮ ਆ ਗਈ ਸੇਵਕ ਝਾੜੋਂ ਦੀ। ਇਹ ਟੀਮ ਵੀ ਬਹੁਤ ਵਧੀਆ ਬਣੀ ਹੋਈ ਆ। ਗੁਰਦੀਪ ਛੋਟਾ ਝਾੜੋਂ ਵਾਲਾ ਖੇਡੂ, ਸੇਵਕ ਝਾੜੋਂ ਆਪ ਖੇਡੂਗਾ। ਤੇ ਇਹਦੇ 'ਚ ਲਾਡੀ ਜੱਸੋਵਾਲ ਖੇਡ ਰਿਹਾ ਗਾ ਤੇ ਰਾਜ ਕੁਮਾਰ ਖੇਡ ਰਿਹਾ ਤੇ ਇੱਕ ਪਲੇਅਰ ਜਿਹੜਾ ਪੈਂਡਿੰਗ ਆ। ਤੇ ਉਦੋਂ ਬਾਅਦ ਬੁਢਲਾਡੇ ਦੀ ਟੀਮ ਬਣੀ ਆ ਇੱਕ, ਉਹਦੇ 'ਚ ਖੇਡ ਰਿਹਾ ਗਾ ਜੋਤ ਮੱਲੜੀ, ਲਾਲਾ ਘਨੌਰ ਤੇ ਦੁੱਲਾ ਕੋਈ ਬਰਨਾਲੇ ਦਾ ਮੁੰਡਾ ਗਾ, ਵੈਸੇ ਮੈਂ ਜਾਣਦਾ ਨਹੀਂ, ਉਹ ਖੇਡ ਰਿਹਾ।
ਤੇ ਇੱਕ ਟੀਮ ਬਹੁਤ ਹੈਵੀ ਬਣੀ ਹੋਈ ਆ ਉੱਗੋਕਿਆਂ ਦੀ ਬਾਈ। ਉੱਗੋਕਿਆਂ ਦੇ ਵਿੱਚ ਖੇਡੂਗਾ ਗੱਗੀ ਜੈਮਲ ਸਿੰਘ ਵਾਲੇ ਦਾ ਜਾਫੀ, ਬਹੁਤ ਤਕੜਾ, ਬਹੁਤ ਵਧੀਆ ਖਿਡਾਰੀ ਅੱਜ ਦੇ ਟਾਈਮ ਦੇ ਵਿੱਚ, ਬਹੁਤ ਮੁੰਡੇ ਦਾ ਵਧੀਆ ਨਾਮ ਉੱਭਰ ਕੇ ਅੱਗੇ ਆਇਆ। ਰੇਡਰਾਂ ਦੇ ਵਿੱਚੋਂ ਗੱਲ ਕਰੀਏ ਤਾਂ ਅਰਸ਼ ਲੋਹਗੜ੍ਹ ਖੇਡੂਗਾ ਤੇ ਇੱਕ ਰੇਡਰ ਹਾਲੇ ਪੈਂਡਿੰਗ ਆ, ਉਹਦਾ ਹਾਲੇ ਬਾਕੀ ਆ। ਤੇ ਝਾੜੋਂ ਦੇ ਵਿੱਚ ਵੀ ਇੱਕ ਰੇਡਰ ਜਿਹੜਾ ਹਾਲੇ ਪੈਂਡਿੰਗ ਆ। ਅਰਸ਼ ਲੋਹਗੜ੍ਹ ਖੇਡੂਗਾ, ਗੱਗੀ ਜੈਮਲ ਸਿੰਘ ਵਾਲਾ ਖੇਡੂਗਾ, ਕਾਲਾ ਉੱਗੋ ਖੇਡੂਗਾ, ਦੀਪਾ ਉੱਗੋ ਖੇਡੂ ਤੇ ਗਿੰਦੀ ਉੱਗੋਕੇ ਖੇਡੂਗਾ। ਇਹ ਇੰਨੀ ਕੁ ਜਾਣਕਾਰੀ ਆਪਾਂ ਨੂੰ ਮਿਲੀ ਆ ਬਈ ਟੀਮਾਂ ਤੋਂ ਤੇ ਪਲੇਅਰਾਂ ਤੋਂ ਆਪਾਂ ਨੂੰ ਇਹ ਜਾਣਕਾਰੀ ਮਿਲੀ ਹੈ ਤੇ ਪਲੇਅਰ ਪਹੁੰਚਣ ਜਾ ਰਹੇ ਆ। ਤੇ ਬਾਕੀ ਹੋਰ ਵੀ ਜਿਹੜੀਆਂ ਵਧੀਆ ਨੇ ਟੀਮਾਂ ਨਾ, ਸ਼ਾਇਦ ਮੱਲਾ ਸ਼ਰਮਾ ਬਾਖੇ ਵਾਲਾ, ਉਹਨਾਂ ਨੇ ਵੀ ਟੀਮ ਸ਼ਾਇਦ ਬਣਾਉਣੀ ਆ ਤੇ ਹੋਰ ਵੀ ਆਪਣੇ ਏਰੀਆ ਦੀਆਂ ਵਧੀਆ ਵਧੀਆ ਟੀਮਾਂ ਜਿਹੜੀਆਂ ਬਣਨਗੀਆਂ ਨਾ। ਤੇ ਬਾਕੀ ਤੁਹਾਨੂੰ ਕੱਲ ਨੂੰ ਆਪਾਂ ਗਰੁੱਪਾਂ 'ਚ ਆ ਜਾਣੀਆਂ ਡਿਟੇਲ ਸਵੇਰੇ ਵੀ ਕਿਹੜੇ ਕਿਹੜੇ ਟੀਮਾਂ ਨੇ। ਤੇ ਆਹ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਤੀ ਆ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅੱਗੇ। ਤੇ ਕੱਲ ਨੂੰ ਮਿਲਦੇ ਆ ਬਾਬੇ ਕਿਸ਼ੋਰ ਦਾਸ ਦੇ ਮੇਲੇ ਤੇ ਪਿੰਡ ਅਹਿਮਦਪੁਰ, ਜ਼ਿਲ੍ਹੇ ਮਾਨਸਾ ਦੇ ਵਿੱਚ। ਬਹੁਤ ਵੱਡਾ ਮੇਲਾ ਹੈ, ਹਰ ਸਾਲ ਉੱਥੇ ਚੋਟੀ ਦੇ ਖਿਡਾਰੀ ਖੇਡਦੇ ਆ। ਵੱਡੇ ਵੱਡੇ ਸਟਾਰਾਂ ਨੇ ਕੱਲ ਨੂੰ ਵੀ ਪੁੱਜਣਾ, ਤੁਸੀਂ ਵੀ ਪਹੁੰਚੋ। ਤੇ ਲਾਈਵ ਚੱਲੂਗਾ 123kabaddi.com ਦੇ ਉੱਪਰ, ਤੇ ਜਿਹੜੇ ਨਹੀਂ ਪੁੱਜਣਗੇ ਉਹ ਲਾਈਵ ਤੇ ਜੁੜਿਓ। ਤੇ ਸਾਡੇ YouTube channel ਤੇ ਤੇ Facebook channel ਤੁਹਾਡਾ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਬਾਈ, ਜੋ ਵੀ ਪਿਆਰ ਬਖਸ਼ਦੇ ਹੋ, ਇੰਨਾ ਸਤਿਕਾਰ ਬਖਸ਼ਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਹਰ ਇੱਕ ਟੂਰਨਾਮੈਂਟ ਤੇ, ਜਿਹੜੇ ਟੂਰਨਾਮੈਂਟ ਤੇ ਆਪਾਂ ਜਾਇਆ ਕਰਾਂਗੇ, ਉਹ ਟੂਰਨਾਮੈਂਟ ਦੀ ਆਪਾਂ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ। ਕਮੇਟੀ ਤੋਂ ਪੁੱਛ ਕੇ ਵੀ ਕਿਹੜੀਆਂ ਕਿਹੜੀਆਂ ਟੀਮਾਂ ਨੇ, ਪਲੇਅਰ ਪੁੱਛ ਕੇ ਜਾਣਕਾਰੀ ਦਿਆ ਕਰਾਂਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਮਿਲਦੇ ਹਾਂ ਅਹਿਮਦਪੁਰ ਦੇ ਮੇਲੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਬੰਦ।